ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਅੱਜ ਮੈਂ ਤੁਹਾਡੇ ਕੋਲ ਫਿਰ ਇੱਕ ਨਵਾਂ ਡਿਜ਼ਾਈਨ ਲਿਆਈ ਹਾਂ। ਜਿਵੇਂ ਇਹ ਡਿਜ਼ਾਈਨ ਏ, ਆਪਾਂ ਇਸ ਨੂੰ ਬਣਾਉਂਦੇ ਹਾਂ। ਇਹ ਮੈਨੇ ਪਹਿਲਾਂ ਹੀ ਗਲਾ ਕਟਿੰਗ ਕਰਕੇ ਰੱਖਿਆ ਹੋਇਆ ਏ ਤੇ ਇਹ ਆਪਾਂ ਨੇ 15.5 ਇੰਚ ਨੀਚੋਂ ਡੂੰਘਾਈ ਤੇ ਚੌੜਾਈ ਇਹਦੀ ਨੀਚੋਂ 1.5 ਇੰਚ ਤੇ ਉੱਪਰੋਂ ਤੁਸੀਂ ਆਪਦੇ ਹਿਸਾਬ ਨਾਲ ਕਰ ਸਕਦੇ ਹੋ। ਮੈਨੇ 6 ਕੁ ਇੰਚ ਕੀਤੀ ਏ ਤੇ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ। ਤੇ ਆਪਾਂ ਹੁਣ ਇਸ ਨੂੰ ਆਲੇ ਦੁਆਲਿਓਂ ਫੋਲਡ ਕਰ ਲੈਂਦੇ ਹਾਂ। ਇਸ ਤਰ੍ਹਾਂ ਸਾਰੇ ਆਲੇ ਦੁਆਲੇ ਆਪਾਂ ਫੋਲਡ ਕਰ ਲੈਂਦੇ ਹਾਂ। ਫੋਲਡ ਕਰਨ ਤੋਂ ਬਾਅਦ ਵਿੱਚ ਆਪਾਂ ਇਸ ਦਾ ਬਰਾਬਰ ਕਰ ਲਾਂਗੇ ਦੋਨੋਂ ਪਾਸਿਓਂ ਹੀ ਸੈਂਟਰ ਕਰਕੇ ਤੇ ਆਪਾਂ ਇਸ ਨੂੰ ਸ਼ਰਟ ਦੇ ਉੱਤੇ ਅਟੈਚ ਕਰਾਂਗੇ। ਇਸ ਤਰ੍ਹਾਂ ਆਪਾਂ ਸ਼ਰਟ ਵਿਛਾ ਲਈਏ। ਸ਼ਰਟ ਦੇ ਉੱਤੇ ਅਟੈਚ ਕਰਕੇ ਆਪਾਂ ਇਸ ਨੂੰ ਗਲੇ ਨੂੰ ਰੱਖ ਕੇ ਇਸ ਤਰ੍ਹਾਂ ਆਪਾਂ ਇਸ ਦਾ ਸੈਂਟਰ ਕਰਕੇ ਬਿਲਕੁਲ ਬਰਾਬਰ ਰੱਖਣਾ ਹੈ। ਥੋੜ੍ਹਾ ਜਿਹਾ ਕੱਪੜਾ ਤਿਲਸਦਾ ਏ ਤੇ ਬਰਾਬਰ ਰੱਖ ਕੇ ਆਪਾਂ ਇਸ ਨੂੰ ਵਿੱਚ ਸਿਉਣ ਲਗਾ ਲਾਂਗੇ। ਇਹ ਆਪਾਂ ਨੇ ਗਲਾ ਤਿਆਰ ਕਰ ਲਿਆ, ਸੈਂਟਰ ਵਿੱਚ ਸਿਉਣ ਲਗਾ ਕੇ ਉੱਪਰ ਵੀ ਰੱਖ ਲਈ। ਤੇ ਇਹ ਆਪਾਂ ਨੇ ਸਲਵਾਰ ਨਾਲ ਦਾ ਕੱਪੜਾ ਸੀ ਤੇ ਉਹਦਾ ਆਪਾਂ ਛੋਟੇ ਛੋਟੇ ਜਿਹੇ ਪਿੰਟੈਕਸ ਜੇ ਪਾ ਕੇ ਡਿਜ਼ਾਈਨ ਬਣਾਵਾਂਗੇ। ਇਹ ਮੈਂ ਪਹਿਲਾਂ ਫਾਲਤੂ ਜਿਹਾ ਕੱਪੜਾ ਕੱਟ ਲੈਂਦੇ ਹਾਂ ਤੇ ਇਹ ਅੱਧੇ ਪੌਣੇ ਪੌਣੇ ਇੰਚ ਤੇ ਪਿੰਟੈਕਸ ਪਾਉਂਗੀ ਮੈਂ ਤੇ ਪੈਰ ਪੈਰ ਤੇ ਹੀ ਪਾਉਂਗੀ ਤੇ ਗੈਪ ਉਹਦਾ ਪੌਣਾ ਕੁ ਇੰਚ ਰੱਖੂੰਗੀ, ਅੱਧਾ ਕੁ ਇੰਚ। ਤੇ ਉਹ ਇਹ ਪੈਰ ਪੈਰ ਤੇ ਹੀ ਪੈਣਗੇ ਜਮੀ ਬਿਲਕੁਲ ਨਾਲ ਨਾਲ। ਥੋੜ੍ਹੇ ਜਿਹੇ ਮੋਟੇ ਪਾਵਾਂਗੇ ਆਪਾਂ ਤਾਂ ਕਿ ਸੋਹਣੇ ਲੱਗਣ। ਇਸ ਤਰ੍ਹਾਂ ਅੱਧੇ ਅੱਧੇ ਪੌਣੇ ਪੌਣੇ ਇੰਚ ਤੇ ਪਿੰਟੈਕਸ ਪਾ ਲਾਂਗੇ ਆਪਾਂ। ਇਹਦੇ ਨਾਲ ਥੋੜ੍ਹੀ ਜਿਹੀ ਵਿਚਲੇ ਕੱਪੜੇ ਦਾ ਡਿਜ਼ਾਈਨ ਸੋਹਣਾ ਲੱਗਣ ਲੱਗ ਜਾਂਦਾ। ਸਿੰਪਲ ਜਿਹਾ ਕੱਪੜਾ ਰੱਖਾਂਗੇ, ਥੋੜ੍ਹਾ ਜਿਹਾ ਔਡ ਜਿਹਾ ਲੱਗਦਾ ਏ ਤੇ ਇਹਦੇ ਨਾਲ ਆਪਣਾ ਥੋੜ੍ਹਾ ਜਿਹਾ ਵਧੀਆ ਲੱਗਣ ਲੱਗ ਜਾਂਦਾ ਡਿਜ਼ਾਈਨ। ਜਿਵੇਂ ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ ਤਾਂ ਪਲੀਜ਼ ਮੈਨੂੰ ਇਸੇ ਤਰ੍ਹਾਂ ਹੀ ਕਰਦੇ ਰਹੋ ਤੇ ਮੇਰੀ ਵੀਡੀਓ ਦੇਖਦੇ ਰਹੋ। ਇਸ ਤਰ੍ਹਾਂ ਆਪਾਂ ਸਾਰੇ ਕਰ ਲਏ ਨੇ ਤਿਆਰ ਪਿੰਟੈਕਸ। ਥੋੜ੍ਹਾ ਜਿਹਾ ਟਾਈਮ ਲੱਗਦਾ ਵੀਡੀਓ ਬਣਾਉਣ 'ਤੇ, ਡਿਜ਼ਾਈਨ ਬਣਾਉਣ 'ਤੇ, ਅਤੇ ਬਣੇ ਤੋਂ ਬਾਅਦ 'ਚ ਬਹੁਤ ਹੀ ਪਿਆਰਾ ਲੱਗਦਾ ਡਿਜ਼ਾਈਨ। ਅਤੇ ਇਹ ਮੈਨੇ ਸਾਰੇ ਪਾ ਲਏ ਨੇ। ਅਤੇ ਇਹ ਆਪਾਂ ਇੱਕ ਕੱਪੜੇ ਦੇ ਉੱਤੇ ਇੱਕ ਹੋਰ ਕੱਪੜਾ ਰੱਖ ਕੇ ਥੋੜ੍ਹਾ ਜਿਹਾ ਇੱਕ ਸਾਈਡ ਤੋਂ ਨਿਚਲੇ ਪਾਸੇ ਵੱਧ ਰੱਖਣਾ ਹੈ। ਇਸ ਤਰ੍ਹਾਂ ਆਪਾਂ ਇੰਚ ਕੁ ਵੱਧ ਰੱਖ ਕੇ ਬਾਕੀ ਉੱਤੇ ਕੱਪੜੇ ਦੇ ਉੱਤੇ ਕੱਪੜਾ ਰੱਖ ਕੇ ਕਟਿੰਗ ਕਰ ਲੈਂਦੇ ਹਾਂ। ਅਤੇ ਇਸ ਕੱਪੜੇ ਨੂੰ ਉਲਟਾ ਰੱਖ ਕੇ ਆਪਾਂ ਇਸ ਤਰ੍ਹਾਂ ਇੱਕ ਸਿਉਣ ਲਗਾ ਲਾਂਗੇ।
ਤਾਂ ਕਿ ਆਪਣੇ ਨੀਚੇ ਵਾਲਾ ਕੱਪੜਾ ਥੋੜ੍ਹਾ ਜਿਹਾ ਮਜ਼ਬੂਤ ਬਣ ਜੇ। ਤੁਸੀਂ ਪੇਪਰ ਪੇਸਟਿੰਗ ਵੀ ਲਾ ਸਕਦੇ ਹੋ, ਮੈਂਨੇ ਪੇਪਰ ਪੇਸਟਿੰਗ ਨਹੀਂ ਲਗਾਈ, ਮੈਂਨੇ ਵੈਸੇ ਹੀ ਕੱਪੜਾ ਰੱਖ ਲਿਆ ਹੈ ਸਿੰਪਲ ਪਿੰਟੈਕਸ ਪਾ ਕੇ ਕੱਪੜੇ ਦੇ ਉੱਤੇ। ਤੇ ਇਹ ਆਪਾਂ ਇਹਨੇ ਇੱਧਰਲੀ ਸਾਈਡ ਤੋਂ ਵੀ ਮੈਂ ਦਬਮੀ ਸਿਉਣ ਲਗਾ ਲਈ ਹੈ ਤਾਂ ਕਿ ਆਪਣੇ ਕੱਪੜੇ ਦੇ ਧਾਗੇ ਜੇ ਨਾ ਨਿਕਲਣ ਤੇ ਉਸ ਥੋੜ੍ਹੀ ਜਿਹੀ ਸਫਾਈ ਵਿੱਚ ਆਵੇ। ਤੇ ਹੁਣ ਆਪਾਂ ਇਸ ਨੂੰ ਸਿੱਧਾ ਕਰਕੇ ਤੇ ਆਪਾਂ ਇਹਦੇ ਉੱਤੇ ਪ੍ਰੈਸ ਕਰ ਲੈਂਦੇ ਹਾਂ ਤਾਂ ਕਿ ਆਪਣੇ ਪਿੰਟੈਕਸ ਦਬ ਜਾਣ ਪ੍ਰੈਸ ਨਾਲ। ਤੇ ਆਪਾਂ ਨੇ ਪ੍ਰੈਸ ਕਰ ਲਈ, ਆਪਾਂ ਨੇ ਨਿਚਲੇ ਪਾਸੇ ਨੂੰ ਕਰੇ ਨੇ ਪਿੰਟੈਕਸ ਦਾ ਡਿਜ਼ਾਈਨ ਨੀਚੇ ਨੂੰ ਕੀਤਾ ਏ। ਤੇ ਇਹ ਸਾਈਡਾਂ ਤੋਂ ਮੈਂ ਥੋੜ੍ਹੀ ਜਿਹੀ ਸਿਉਣ ਲਗਾ ਲਾਂਗੀ ਤਾਂ ਕਿ ਕੱਪੜਾ ਰਿਸਕੇ ਨਾ। ਇਸ ਤਰ੍ਹਾਂ ਦੋਨੋਂ ਪਾਸੇ ਹੀ ਆਪਾਂ ਸਿਉਣ ਲਗਾ ਲਾਂਗੇ ਇਸੇ ਤਰ੍ਹਾਂ। ਆਪਣਾ ਦੋਨੇ ਪਾਸੇ ਸਿਉਣਾ ਲੱਗ ਚੁੱਕੀਆਂ ਨੇ ਤੇ ਇਹ ਆਪਾਂ ਨੇ ਫਾਲਤੂ ਥੋੜ੍ਹਾ ਜਿਹਾ ਕੱਪੜਾ ਜਿਹੜਾ ਹੈਗਾ ਇਹ ਕਟਿੰਗ ਕਰ ਦਾਂਗੇ, ਥੋੜ੍ਹਾ ਜਿਹਾ ਸਫਾਈ ਲਿਆ ਦਾਂਗੇ ਇੱਥੇ ਇਸ ਤਰ੍ਹਾਂ ਜੀ। ਤੇ ਹੁਣ ਜਿਹੜਾ ਆਪਾਂ ਨੇ ਗਲਾ ਬਣਾਇਆ ਸੀ ਉਹਦੇ ਵਿੱਚ ਆਪਾਂ ਨਿਚਲੇ ਪਾਸੇ ਨੂੰ ਕਰਕੇ ਪਿੰਟੈਕਸ ਦਾ ਡਿਜ਼ਾਈਨ ਇਹਦੇ ਸੈਂਟਰ 'ਚੋਂ ਰੱਖ ਲਾਂਗੇ। ਇਸ ਤਰ੍ਹਾਂ ਰੱਖ ਕੇ ਆਪਾਂ ਜਿੰਨੀ ਵੀ ਆਪਣੀ ਸ਼ਰਟ ਦੀ ਗਲੇ ਦੀ ਲੰਬਾਈ ਰੱਖਣੀ ਹੈ ਤੁਸੀਂ ਨੇ ਉਨੀ ਰੱਖ ਕੇ, ਤੇ ਜਿੰਨੀ ਵੀ ਚੌੜਾਈ ਰੱਖਣੀ ਹੈ ਤੁਸੀਂ ਰੱਖ ਕੇ ਉਹਦੇ ਹਿਸਾਬ ਨਾਲ ਨਿਸ਼ਾਨ ਲਗਾ ਲਓ। ਇਹ ਮੈਂਨੇ 6.75 ਇੰਚ ਰੱਖੀ ਹੈ ਉੱਪਰੋਂ ਲੰਬਾਈ ਤੇ ਇਹਦੀ 4.25 ਇੰਚ ਡੂੰਘਾਈ ਆਈ ਹੈ, ਚੌੜਾਈ ਨੀਚਿਓਂ ਚੌੜਾਈ ਆਈ ਹੈ ਇਸ ਤਰ੍ਹਾਂ ਜੀ। ਤੇ ਮੈਂਨੇ ਪੈਨ ਦੇ ਨਾਲ ਨਿਸ਼ਾਨ ਲਗਾ ਲਏ ਨੇ ਤਾਂ ਕਿ ਆਪਣਾ ਪਤਾ ਲੱਗ ਜੇ, ਕੱਪੜਾ ਰਿਸਕੇ ਨਾ। ਇਹ 6.75 ਇੰਚ ਤੇ ਮੇਰੇ ਆਏ ਨੇ। ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਕੁ ਤੁਸੀਂ ਗਲਾ ਰੱਖਦੇ ਹੋ ਉਹਦੇ ਹਿਸਾਬ ਨਾਲ ਰੱਖ ਸਕਦੇ ਹੋ। ਇਹ ਆਪਾਂ ਥੋੜ੍ਹਾ ਜਿਹਾ ਕੱਪੜੇ ਨੂੰ ਦੱਬਣ ਵਾਸਤੇ ਪਿੰਨ ਲਗਾ ਲਾਂਗੇ ਤਾਂ ਕਿ ਆਪਣਾ ਕੱਪੜਾ ਰਿਸਕੇ ਨਾ। ਇਸ ਤਰ੍ਹਾਂ ਆਪਾਂ ਨਿਚਲੇ ਪਾਸੇ ਵੀ ਜਿਹੜਾ ਏ ਉਹਨੂੰ ਵੀ ਬਰਾਬਰ ਕਰ ਲਾਂਗੇ। ਇਸ ਤਰ੍ਹਾਂ ਉਹਨੂੰ ਵੀ ਬਰਾਬਰ ਕਰਕੇ ਆਪਾਂ ਇੱਥੇ ਵੀ ਇੱਕ ਪਿੰਨ ਲਗਾ ਲੈਂਦੇ ਹਾਂ ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੇ ਬਿਲਕੁਲ ਨਾਲ ਨਾਲ ਸਿਉਣ ਲਗਾਉਣੀ ਹੈ, ਦਬਮੀ ਸਿਉਣ ਲਗਾਉਣੀ ਹੈ ਜੀ। ਥੋੜ੍ਹੀ ਜਿਹੀ ਇੱਥੋਂ ਪੱਕੀ ਕਰਕੇ ਤੇ ਆਪਾਂ ਇਸ ਤਰ੍ਹਾਂ ਦਬਮੀ ਸਿਉਣ ਲਗਾ ਲਾਂਗੇ।
ਆਪਣੀ ਇਹ ਸਿਉਣ ਲੱਗ ਕੇ ਤਿਆਰ ਹੈ ਜੀ। ਤੇ ਇਹ ਹੁਣ ਆਪਾਂ ਪਿੰਨ ਉਤਾਰ ਲੈਂਦੇ ਹਾਂ। ਆਪਣਾ ਨੈਕ ਬਿਲਕੁਲ ਤਿਆਰ ਹੈ ਜੀ। ਤੇ ਹੁਣ ਆਪਣਾ ਬੈਕ ਸਾਈਡ ਵਾਲਾ ਕੱਪੜਾ ਫਾਲਤੂ ਕਟਿੰਗ ਕਰ ਲਿਆ ਏ। ਤੇ ਹੁਣ ਆਪਾਂ ਨੇ ਕੋਲ ਇੱਕ ਲੈਸ ਏ, ਇਸ ਤਰ੍ਹਾਂ ਆਪਾਂ ਉਸ ਲੈਸ ਨੂੰ ਇਹਦੇ ਉੱਪਰ ਗਲੇ ਦੇ ਉੱਤੇ ਡਿਜ਼ਾਈਨ ਬਣਾਵਾਂ ਤੇ ਇਸ ਨੂੰ ਆਪਾਂ ਇਸ ਦੇ ਉੱਤੇ ਸ਼ਰਟ ਤੇ ਲਗਾਵਾਂਗੇ। ਤੇ ਆਪਾਂ ਇਸ ਦਾ ਜਿਹੜਾ ਵੇਸਟ ਕੱਪੜਾ ਏ, ਇਹਨੂੰ ਕੱਟਾਂਗੇ ਆਪਾਂ। ਇਸ ਨੂੰ ਆਪਾਂ ਦੇਖ ਲਵਾਂਗੇ ਵੀ ਕਿੰਨੇ ਇੰਚ ਤੇ ਇਹ ਸਹੀ ਆਊਗੀ। ਇਹ ਥੋੜ੍ਹੀ ਜਿਹੀ ਜ਼ਿਆਦਾ ਚੌੜੀ ਲੈਸ ਏ ਤੇ ਆਪਾਂ ਇਸ ਨੂੰ ਇਸ ਤਰ੍ਹਾਂ ਲਗਾਵਾਂਗੇ ਜੀ। ਤੇ ਹੁਣ ਆਪਾਂ ਇਸ ਦਾ ਜਿਹੜਾ ਇਹ ਕੱਪੜੇ ਨੂੰ ਕੱਟ ਲਾਂਗੇ, ਔਰਗੈਂਜ਼ਾ ਜਿਹਾ ਲੱਗਿਆ ਜਿਹੜਾ, ਇਸ ਨੂੰ ਆਪਾਂ ਕਟਿੰਗ ਕਰ ਲਾਂਗੇ। ਤੇ ਕਟਿੰਗ ਕਰਨ ਤੋਂ ਬਾਅਦ 'ਚੋਂ ਆਪਾਂ ਇਸ ਨੂੰ ਇਸ ਦੇ ਉੱਤੇ ਸਟਿਚ ਕਰ ਲਾਂਗੇ। ਇਸ ਤਰ੍ਹਾਂ ਫੋਲਡ ਕਰਕੇ ਜਿਹੜਾ ਕੱਟ ਵਰਕ ਉਹ ਬਾਹਰਲੇ ਪਾਸੇ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਰੱਖ ਕੇ ਤੇ ਉੱਪਰ ਇਹਦੇ ਸਿਉਣ ਲਗਾ ਦਾਂਗੇ, ਇੱਕ ਦਬਮੀ ਸਿਉਣ ਲਗਾ ਦਾਂਗੇ ਜੀ। ਇਸ ਤਰ੍ਹਾਂ ਆਪਾਂ ਇਸ ਦੇ ਉੱਤੇ ਦਬਮੀ ਸਿਉਣ ਲਗਾ ਕੇ ਤੇ ਇਸ ਨੂੰ ਇਹਦੇ ਨਾਲ ਅਟੈਚ ਕਰ ਦਾਂਗੇ। ਇਹ ਆਪਾਂ ਨੇ ਬਸ ਇੱਥੋਂ ਤੱਕ ਹੀ ਲਗਾਉਣਾ ਜਿੱਥੋਂ ਤੱਕ ਆਪਣਾ ਨੀਚੇ ਵਾਲਾ ਡਿਜ਼ਾਈਨ ਹੈ। ਤੇ ਆਪਾਂ ਇਹ ਫਿਰ ਵੇਸਟ ਜਿਹੜਾ ਏ, ਇਸ ਨੂੰ ਆਪਾਂ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਕਟਿੰਗ ਕਰਕੇ ਤੇ ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਫੋਲਡ ਕਰ ਦਾਂਗੇ, ਬਰਾਬਰ ਤਰੀਕੇ ਨਾਲ ਫੋਲਡ ਕਰਕੇ। ਇਹ ਫਿਰ ਥੋੜ੍ਹਾ ਜਿਹਾ ਵੱਧ ਹੀ ਆਪਾਂ ਇਹਨੂੰ ਕਟਿੰਗ ਕਰ ਦਾਂਗੇ ਤੇ ਇਸ ਨੂੰ ਇਸ ਤਰ੍ਹਾਂ ਆਪਾਂ ਫੋਲਡ ਕਰਕੇ ਤਿੱਖਾ ਜਿਹਾ ਕੋਨਾ ਜਿਹਾ ਬਣਾ ਲੈਣਾ ਹੈ ਜੀ। ਇਹ ਥੋੜ੍ਹੀ ਜਿਹੀ ਲੈਸ ਮੋਟੀ ਹੈ, ਇਸ ਕਰਕੇ ਥੋੜ੍ਹਾ ਜਿਹਾ ਔਖਾ ਲੱਗਦਾ ਹੈ। ਇਸ ਤਰ੍ਹਾਂ ਬਣਾ ਕੇ ਆਪਾਂ ਤੇ ਦੂਸਰੀ ਸਾਈਡ ਤੇ ਵੀ ਆਪਾਂ ਇਸੇ ਤਰ੍ਹਾਂ ਹੀ ਸਿਉਣ ਲਗਾ ਲਾਂਗੇ। ਇਹ ਆਪਾਂ ਨੇ ਇਸੇ ਤਰ੍ਹਾਂ ਹੀ ਦੂਸਰੇ ਪਾਸੇ ਵੀ ਸਿਉਣ ਲਗਾ ਲੈਣੀ ਹੈ। ਤੇ ਆਪਣਾ ਇੱਕ ਪਾਸੇ ਵਾਲਾ ਡਿਜ਼ਾਈਨ ਤਿਆਰ ਹੈ। ਹੁਣ ਆਪਾਂ ਦੂਸਰੇ ਪਾਸੇ ਵੀ ਇਸੇ ਤਰ੍ਹਾਂ ਹੀ ਇਸੇ ਲੈਸ ਨੂੰ ਹੀ ਧਰਾਂਗੇ। ਤੇ ਆਪਾਂ ਨਾਪ ਲਵਾਂਗੇ ਵੀ ਇਹ ਕਿੰਨੇ ਇੰਚ ਤੇ ਸੀ ਤੇ ਇਸ ਨੂੰ ਫੋਲਡ ਕਰਕੇ ਆਪਾਂ ਇਸ ਤਰੀਕੇ ਨਾਲ ਰੱਖਾਂਗੇ। ਬਹੁਤ ਹੀ ਪਿਆਰਾ ਤੇ ਫੈਂਸੀ ਜਿਹਾ ਡਿਜ਼ਾਈਨ ਬਣੂਗਾ ਜੀ। ਬਿਲਕੁਲ ਨਾਲ ਨਾਲ ਕੱਪੜਾ ਨੀਚੇ ਵਾਲਾ ਸ਼ਰਟ ਵਾਲਾ ਦਿਖਣਾ ਨਹੀਂ ਚਾਹੀਦਾ, ਬਿਲਕੁਲ ਨਾਲ ਨਾਲ ਹੀ ਲਗਾਣੀ ਹੈ।
ਤੇ ਆਪਾਂ ਇਸ ਨੂੰ ਵੀ ਕਟਿੰਗ ਕਰਕੇ ਬਰਾਬਰ ਕਰਕੇ ਆਪਾਂ ਤੇ ਇਸ ਨੂੰ ਵੀ ਇਸੇ ਤਰ੍ਹਾਂ ਹੀ ਫੋਲਡ ਕਰ ਲਾਂਗੇ। ਤੇ ਇੱਧਰਲੀ ਸਾਈਡ ਤੇ ਆਪਾਂ ਸਿਉਣ ਲਗਾ ਕੇ ਤੇ ਆਪਣਾ ਡਿਜ਼ਾਈਨ ਤਿਆਰ ਹੈ ਜੀ। ਬਹੁਤ ਹੀ ਪਿਆਰਾ ਤੇ ਸਿੰਪਲ ਜਿਹਾ ਡਿਜ਼ਾਈਨ ਬਣਿਆ ਹੈ ਜੀ। ਜੇ ਤੁਹਾਨੂੰ ਪਸੰਦ ਆਇਆ ਤਾਂ ਮੈਨੂੰ ਪਲੀਜ਼ ਲਾਈਕ ਜ਼ਰੂਰ ਕਰਿਓ। ਇਹ ਦੇਖੋ ਜੀ, ਇਸ ਤਰ੍ਹਾਂ ਡਿਜ਼ਾਈਨ ਬਣਿਆ ਜੀ, ਬਹੁਤ ਹੀ ਸੋਹਣਾ ਲੱਗ ਰਿਹਾ ਬਣਿਆ ਹੋਇਆ ਚੀਜ਼। ਥੋੜ੍ਹਾ ਜਿਹਾ ਟਾਈਮ ਤਾਂ ਜ਼ਰੂਰ ਲੱਗਦਾ ਹੈ ਜੀ ਤੇ ਡਿਜ਼ਾਈਨ ਬਹੁਤ।